ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਤੇ ਕਿਸਾਨ ਜਿਹੜੇ ਸਾਡੇ ਆਗੂ ਨੇ ਉਹ ਗੱਲਬਾਤ ਕਰਕੇ ਆਉਂਦੇ ਆ ਤੇ ਆ ਕੇ ਸੁਨੇਹਾ ਜਿਹੜਾ ਨੌਜਵਾਨੀ ਨੂੰ ਦਿੰਦੇ ਆ, ਤੇ ਨੌਜਵਾਨੀ ਵੀ ਬੜੀ ਕਾਹਲੀ ਹੈ ਕਿ ਅਸੀਂ ਬਾਰਡਰ ਤੋੜ ਕੇ ਦਿੱਲੀ ਦੀ ਹਿੱਕ ਤੇ ਜਾ ਕੇ ਬਹਿ ਜਾਈਏ। ਤਾਂ ਮਾਹੌਲ ਤਣਾਅਪੂਰਨ ਹੈ ਤੇ ਬੜਾ ਸੰਜਮ ਤੋਂ ਕੰਮ ਲੈਣਾ ਬਣਦਾ, ਬੜਾ ਦਿਮਾਗ ਤੋਂ ਕੰਮ ਲੈਣਾ ਬਣਦਾ। ਅਸੀਂ ਆਪਣਾ ਨੁਕਸਾਨ ਵੀ ਨਾ ਕਰਾਈਏ ਤੇ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਵੀ ਸਰਕਾਰ ਤੋਂ ਮਨਾ ਲਈਏ। ਆਗੂਆਂ ਨੂੰ ਇਹ ਡਰ ਹੈ ਕਿ ਕਿਤੇ ਨੌਜਵਾਨੀ ਦਾ ਨੁਕਸਾਨ ਨਾ ਹੋ ਜਾਵੇ। ਨੌਜਵਾਨੀ ਦਾ ਜਿਹੜਾ ਖੂਨ ਹੈ ਉਹ ਉਬਾਲੇ ਮਾਰਦਾ ਕਿ ਅਸੀਂ ਦਿੱਲੀ ਜਾ ਕੇ ਹੀ ਸਾਹ ਲਈਏ। ਸੋ ਇੱਥੇ ਵਿਚਾਰ ਕਰਨਾ ਬਣਦਾ, ਜਿਹੜੀ ਨੌਜਵਾਨੀ ਦੇ ਭਾਵਨਾਵਾਂ ਨੇ ਨੌਜਵਾਨੀ ਦੀਆਂ, ਉਹ ਆਗੂਆਂ ਨੂੰ ਵੀ ਸਮਝਣੀਆਂ ਚਾਹੀਦੀਆਂ ਨੇ ਤੇ ਜਿਹੜੀ ਨੌਜਵਾਨੀ ਹੈ ਉਹਨਾਂ ਨੂੰ ਆਗੂਆਂ ਦੀ ਵੀ ਗੱਲ ਮੰਨ ਲੈਣੀ ਚਾਹੀਦੀ ਹੈ ਕਿਤੇ ਨਾ ਕਿਤੇ, ਵੀ ਜੋਸ਼ ਤੇ ਹੋਸ਼ ਇਕੱਠਾ ਰਹੇ। ਇਸ ਕਰਕੇ ਜੋ ਅੱਜ ਖਨੌਰੀ ਹੈ, ਖਨੌਰੀ ਮਾਹੌਲ ਥੋੜਾ ਜਿਹਾ ਤਣਾਅਪੂਰਨ ਬਣਿਆ ਹੋਇਆ ਹੈ। ਬਾਰਡਰ ਟੱਪਣ ਦੀ ਕੋਸ਼ਿਸ਼ ਨੌਜਵਾਨ ਕਰ ਰਹੇ ਨੇ ਤੇ ਅੱਗੋਂ ਸਰਕਾਰ ਦੀਆਂ ਕਰਤੂਤਾਂ ਦੇਖ ਲਓ, ਅਣਗਹਿਲੀਆਂ ਦੇਖ ਲਓ ਕਿ ਸਰਕਾਰ ਅੱਗਿਓਂ ਗੋਲੇ ਸਿੱਟ ਰਹੀ ਹੈ, ਫਾਇਰ ਕਰ ਰਹੀ ਹੈ। ਪਹਿਲਾਂ ਵੀ ਦੇਖ ਸਕਦੇ ਹੋ ਤੁਸੀਂ ਕਿੰਨੇ ਸਰਲੇ ਜਿਹੜੇ ਨੌਜਵਾਨਾਂ ਦੇ ਵੱਜੇ, ਸਾਡੇ ਬਜ਼ੁਰਗਾਂ ਦੇ ਵੱਜੇ ਆ ਨਾ। ਤੇ ਬਹੁਤ ਜਿਹੜਾ ਅੱਜ ਦਿਮਾਗ ਤੋਂ ਕੰਮ ਲੈਣਾ ਬਣਦਾ। ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਕਿ ਨੌਜਵਾਨੋਂ ਆਪਾਂ ਕੋਈ ਐਸੀ ਗਲਤੀ ਨਾ ਕਰ ਜਾਈਏ ਜਿਹੜੀ ਗਲਤੀ ਕਾਰਨ ਸਾਨੂੰ ਬਹੁਤ ਵੱਡਾ ਨੁਕਸਾਨ ਭੁਗਤਣਾ ਪਵੇ, ਪੰਜਾਬ ਬਹੁਤ ਪਿੱਛੇ ਚਲਾ ਜਾਵੇ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਪੰਜਾਬ ਨੂੰ ਪਿੱਛੇ ਧੱਕ ਦਈਏ। ਜੇਕਰ ਕੇਰਾਂ ਇਹਨਾਂ ਨੇ ਆਪਣੇ ਖੂਨ ਨਾਲ ਇਹਨਾਂ ਨੇ ਹੱਥ ਰੰਗਣੇ ਚਾਹੇ ਨਾ, ਤੇ ਬਹੁਤ ਸਾਡਾ ਨੁਕਸਾਨ ਕਰ ਦੇਣਗੇ। ਪਹਿਲਾਂ ਵੀ ਸਾਡੇ ਅਸੀਂ ਬਹੁਤ ਵਧੀਆ ਨੌਜਵਾਨ ਗੱਭਰੂ ਦੀਪ ਬਾਈ ਵਰਗੇ, ਮੂਸੇ ਵਾਲੇ ਵਰਗੇ, ਸੰਦੀਪ ਨੰਗਲ ਅੰਬੀਆਂ ਵਰਗੇ ਕਿੰਨੇ ਸਾਡੇ ਨੌਜਵਾਨ ਅਸੀਂ ਨੇ ਗਵਾ ਲਏ ਨੇ, ਕਿਉਂਕਿ ਸਰਕਾਰਾਂ ਉਹਨਾਂ ਤੋਂ ਡਰਦੀਆਂ ਨੇ, ਸਰਕਾਰਾਂ ਉਹਨਾਂ ਤੋਂ ਡਰਦੀਆਂ ਨੇ ਜਿਨ੍ਹਾਂ ਦੇ ਵਿਚਾਰ ਬਹੁਤ ਤਕੜੇ ਹੁੰਦੇ ਆ। ਜਿਹੜੀਆਂ ਸਰਕਾਰਾਂ ਚਾਹੁੰਦੀਆਂ ਨੇ ਕਿ ਅੱਗੇ ਜਾ ਕੇ ਯੂਥ ਨੂੰ ਪਿੱਛੇ ਨਾ ਲਾ ਲੈਣ, ਯੂਥ ਇਹਨਾਂ ਪਿੱਛੇ ਲੱਗ ਕੇ ਸਾਨੂੰ ਸਵਾਲ ਨਾ ਪੁੱਛਣ। ਇਸ ਕਰਕੇ ਬਾਈ ਸਾਰੇ ਜਿੰਨੇ ਭਰਾ ਖਨੌਰੀ ਬਾਰਡਰ ਤੇ ਬੈਠੇ ਆ, ਸ਼ੰਭੂ ਬੈਠੇ ਆ, ਸੰਜਮ ਤੋਂ ਕੰਮ ਲਿਓ, ਦਿਮਾਗ ਤੋਂ ਕੰਮ ਲਿਓ, ਮੋਰਚੇ ਨੂੰ ਹਿੰਸਕ ਨਾ ਕਰਿਓ। ਜੇ ਮੋਰਚਾ ਹਿੰਸਕ ਹੋ ਗਿਆ ਤਾਂ ਸਮਝ ਲਓ ਸਾਡੇ ਮੋਰਚੇ ਨੂੰ ਇਹ ਖਦੇੜ ਦੇਣਗੇ। ਇਸ ਕਰਕੇ ਬੇਨਤੀ ਕਰਨ ਦੇ ਲਈ ਮੈਂ ਇਹ Video ਪਾ ਰਿਹਾ ਕਿ ਅਸੀਂ ਵੀ ਖਨੌਰੀ ਦੇ ਨੇੜੇ ਤੇੜੇ ਪਿੰਡਾਂ 'ਚ ਆ, ਕਿਉਂਕਿ ਖਨੌਰੀ ਬਾਰਡਰ ਤੇ ਨੈਟ ਨਹੀਂ ਚੱਲਦਾ ਤੇ ਅਸੀਂ ਨੇੜੇ ਪਿੰਡਾਂ ਦੇ ਵਿੱਚ ਆ ਕੇ ਆ Video ਪਾ ਰਹੇ ਹਾਂਗਾ। ਮੈਂ ਇਸ ਕਰਕੇ ਬੇਨਤੀ ਹੈ ਕਿ ਹੋਸ਼ ਤੋਂ ਕੰਮ ਲਿਓ, ਜੋਸ਼ ਤੋਂ ਕੰਮ ਲਿਓ। ਨੌਜਵਾਨੀ ਤੇ ਕਿਸਾਨ ਆਗੂ ਜੇ ਇਕੱਠੇ ਰਹਿਣਗੇ ਤਾਂ ਅਸੀਂ ਜਿੱਤਾਂਗੇ। ਕਦੇ ਵੀ ਵੱਖ-ਵੱਖ ਨਾ ਹੋਇਓ ਬਾਈ, ਕਦੇ ਵੀ ਆਗੂਆਂ ਤੋਂ ਆਗੂ ਨੇ ਜਿਹੜੇ ਆਪਣੇ ਉਹ ਵਿਕਣ ਵਾਲੇ ਨਹੀਂ, ਉਹ ਝੁਕਣ ਵਾਲੇ ਨਹੀਂ।
ਆਗੂ ਇਸ ਵਾਰ ਆਪਣੇ ਵਧੀਆ ਨੇ, ਅਰਦਾਸ ਕਰਕੇ ਚੱਲਦੇ ਆ, ਕੇਸਰੀ ਨਿਸ਼ਾਨ ਸਾਹਿਬ ਹੇਠ ਚੱਲਦੇ ਆ, ਗੁਰੂ ਦਾ ਨਾਮ ਲੈਂਦੇ ਆ, ਜਾਪ ਕਰਦੇ ਆ ਵਾਹਿਗੁਰੂ ਦਾ। ਜਿਹੜੀਆਂ ਕਮੀਆਂ ਪਿਛਲੇ ਅੰਦੋਲਨ 'ਚ ਰਹਿ ਗਈਆਂ ਸੀ, ਉਹ ਕਮੀਆਂ ਇਸ ਵਾਰ ਆਗੂਆਂ ਨੇ ਪੂਰੀਆਂ ਕਰ ਦਿੱਤੀਆਂ ਨੇ। ਪਹਿਲਾਂ ਸਾਨੂੰ ਗਦਾਰ ਕਿਹਾ ਜਾਂਦਾ ਸੀ, ਸਟੇਜਾਂ ਤੋਂ ਬੋਲਣ ਨਹੀਂ ਦਿੱਤਾ ਜਾਂਦਾ, ਸਟੇਜਾਂ ਤੋਂ ਵੀ ਬੋਲਣ ਦਿੱਤਾ ਜਾ ਰਿਹਾ ਹੈ। ਇਸ ਵਾਰ ਸਾਡੇ ਕੇਸਰੀ ਨਿਸ਼ਾਨ ਸਾਹਿਬ ਵੀ ਸਾਡੇ ਤੰਬੂਆਂ ਦੇ ਉੱਪਰ ਨੇ। ਇਸ ਵਾਰ ਅਰਦਾਸ ਵੀ ਹੁੰਦੀ ਹੈ ਮੋਰਚੇ ਦੇ ਵਿੱਚ। ਇਸ ਵਾਰ ਜੈਕਾਰਿਆਂ ਦੀ ਗੂੰਜ ਵੀ ਮੋਦੀ ਤੱਕ ਸੁਣਦੀ ਹੈ। ਇਸ ਕਰਕੇ ਜੇ ਅਸੀਂ ਜਿਹੜੀਆਂ ਕਮੀਆਂ ਸੀ ਉਹ ਪੂਰੀਆਂ ਪੂਰੀਆਂ ਦੂਰ ਕਰ ਦਿੱਤੀਆਂ ਨੇ ਆਗੂਆਂ ਨੇ। ਸੋ ਚੰਗੇ ਆਗੂ ਨੇ ਜਿਹੜੇ ਸਾਡੇ ਅੱਗੇ ਲੱਗੇ ਹੋਏ ਨੇ, ਸੋ ਉਹਨਾਂ ਦੇ ਪਿੱਛੇ ਲੱਗ ਕੇ ਬਾਈ ਤਰੀਕੇ ਨਾਲ ਆਪਾਂ ਚੱਲਾਂਗੇ, ਸ਼ਾਂਤਮਈ ਤਰੀਕੇ ਨਾਲ ਆਪਾਂ ਜਿੱਤਾਂਗੇ। ਨੌਜਵਾਨੋ, ਇਸੇ ਗੱਲ ਦਾ ਖਾਸਾ, ਇਸੇ ਗੱਲ ਦਾ ਡਰ ਹੈ ਕਿ ਕਿਤੇ ਆਪਣਾ ਨੁਕਸਾਨ ਨਾ ਹੋ ਜੇ, ਕਿਤੇ ਨੌਜਵਾਨੀ ਨੂੰ ਜਾਨਾਂ ਨਾ ਦੇਣੀਆਂ ਪੈ ਜਾਣ। ਹਾਂ, ਜਾਨਾਂ ਦੇਣ ਤੋਂ ਪੰਜਾਬੀ ਕਦੇ ਪਿੱਛੇ ਨਹੀਂ ਹਟੇ, ਕੁਰਬਾਨੀਆਂ ਦੇਣ ਤੋਂ ਪੰਜਾਬੀ ਕਦੇ ਪਿੱਛੇ ਨਹੀਂ ਹਟੇ, ਪਰ ਬਿਨਾਂ ਗੱਲ ਤੋਂ ਜੇਕਰ ਇਹਨਾਂ ਨੇ ਤੁਹਾਡੇ ਤੇ ਵਾਰ ਕੀਤਾ ਤਾਂ ਉਹ ਕੋਈ ਚੰਗਾ ਚੰਗਾ ਨਤੀਜਾ ਉਹਦਾ ਨਿਕਲਣਾ ਨਹੀਂ। ਆਪਾਂ ਬਹੁਤ ਵੱਡਾ ਅੰਦੋਲਨ ਲੜ ਰਹੇ ਹਾਂਗੇ, ਆਪਣੀ ਬਹੁਤ ਵੱਡੀ ਲੜਾਈ ਹੈ, ਐਮਐਸਪੀ ਦੀ ਲੜਾਈ ਹੈ, ਸਾਡੀਆਂ ਫਸਲਾਂ ਦੀ ਲੜਾਈ ਹੈ, ਸਾਡੀਆਂ ਨਸਲਾਂ ਦੀ ਲੜਾਈ ਹੈ। ਜੇ ਇਹਨੂੰ ਆਪਾਂ ਬੈਠ ਕੇ ਵਿਚਾਰ ਚਰਚਾ ਕਰਕੇ ਤਰੀਕੇ ਨਾਲ ਲੜਾਂਗੇ ਤਾਂ ਅਸੀਂ ਜਲਦੀ ਜਿੱਤਾਂਗੇ। ਸਰਕਾਰ ਚਾਹੁੰਦੀ ਹੈ ਮਾਹੌਲ ਹਿੰਸਕ ਹੋ ਜੇ ਤੇ ਆਪਾਂ ਹਿੰਸਕ ਬਣਨ ਨਹੀਂ ਦੇਣਾ। ਇਹੀ ਬੇਨਤੀਆਂ ਸੀ। ਆਗੂ ਵੀ ਵਿਚਾਰ ਕਰ ਲੈਣ ਕਿ ਹੁਣ ਮੀਟਿੰਗਾਂ ਦਾ ਦੌਰ ਬਹੁਤ ਹੋ ਗਿਆ, ਹੁਣ ਇੱਕ ਕੋਈ ਕਰੜਾ ਜਿਹਾ ਪ੍ਰੋਗਰਾਮ ਦੇ ਦੇਣ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਨੌਜਵਾਨ ਡਰੋ, ਡਰੋ ਨਾ। ਆਗੂ ਜਿੱਦੇ ਪ੍ਰੋਗਰਾਮ ਦੇਣਗੇ ਉਦੋਂ ਆਪਾਂ ਅੱਗੇ ਨੂੰ ਵਧਣਾ। ਇਹ ਨਾ ਹੋਵੇ ਕਿ ਅਸੀਂ ਥੋੜੀਆਂ ਥੋੜੀਆਂ ਟੁਕੜੀਆਂ ਕਰਕੇ, ਜਿੱਦੇ ਸਾਨੂੰ ਆਗੂ ਕਹਿਣਗੇ, ਜਿੱਦੇ ਆਗੂਆਂ ਨੇ ਕਹਿਤਾ ਵੀ ਹੁਣ ਅੱਗੇ ਨੂੰ ਵਧਣਾ, ਉਦੋਂ ਆਪਾਂ ਅੱਗੇ ਵਧਾਂਗੇ। ਬਾਈ, ਆਪਾਂ ਨੁਕਸਾਨ ਨਹੀਂ ਕਰਾਉਣਾ ਨੌਜਵਾਨੋ, ਇਹ ਮੈਂ ਤੁਹਾਡੇ ਹੱਕ ਦੀ Video ਪਾ ਰਿਹਾ ਹਾਂਗੇ। ਨੁਕਸਾਨ ਨਾ ਕਰਾ ਲਿਓ, ਜੇ ਨੁਕਸਾਨ ਹੋ ਗਿਆ ਤਾਂ ਬਹੁਤ ਗਲਤ ਨਤੀਜੇ ਇਸ ਅੰਦੋਲਨ ਦੇ ਆਉਣਗੇ। ਬਹੁਤ ਬੰਦਿਆਂ ਨੇ ਕਹਿ ਦੇਣਾ ਕਿ ਇਹ ਆਗੂਆਂ ਨੇ ਨੌਜਵਾਨ ਮਰਵਾ। ਜੋੜ ਕੇ ਬੇਨਤੀ ਹੈ ਕਿ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਇਹ ਅੰਦੋਲਨ ਲੜਨਾ ਤੇ ਆਪਾਂ ਜਿੱਤ ਕੇ ਜਾਣਾ ਬਾਈ। ਸ਼ਾਂਤਮਈ ਤਰੀਕੇ ਨਾਲ ਲੜਾਂਗੇ। ਜਿੱਦੇ ਆਗੂਆਂ ਨੇ ਕਾਲ ਦਿੱਤੀ ਉਹਦੇ ਪੈਰ ਜੁੱਤੀ ਨਾ ਪਾਇਓ, ਫਿਰ ਉਹਦੇ ਬਾਰਡਰ ਵੀ ਤੋੜਾਂਗੇ, ਬੈਰੀਕੇਡ ਵੀ ਤੋੜਾਂਗੇ ਤੇ ਦਿੱਲੀ ਵੀ ਜਾਵਾਂਗੇ। ਪਰ ਆਗੂਆਂ ਤੇ ਵਿਸ਼ਵਾਸ ਰੱਖਿਓ, ਆਗੂਆਂ ਦੀ ਕਾਲ ਤੇ ਯਕੀਨ ਰੱਖਿਓ। ਆਪਾਂ ਜੇ ਕੋਈ ਗੱਲਬਾਤ ਕਰਨੀ ਆਗੂਆਂ ਨਾਲ ਬਹਿ ਜਾਇਆ ਕਰੋ, ਮੀਟਿੰਗ ਕਰ ਲਿਆ ਕਰੋ, ਭਾਈ ਇੱਥੇ ਤੁਸੀਂ ਗਲਤ ਹੋ। ਜਿੱਥੇ ਕਿਤੇ ਆਗੂ ਗਲਤ ਨੇ ਉਹਨਾਂ ਨੂੰ ਕਹਿ ਦਿਓ ਵੀ ਇੱਥੇ ਤੁਸੀਂ ਗਲਤ ਹੋ। ਇਸ ਕਰਕੇ ਬਾਈ ਨੌਜਵਾਨੀ ਤੇ ਆਗੂ ਇਕੱਠੇ ਰਹਿਣਗੇ ਤਾਂ ਆਪਾਂ ਜਿੱਤਾਂਗੇ, ਅੱਗੇ ਨੂੰ ਆਪਾਂ ਜ਼ਰੂਰ ਵਧਾਂਗੇ, ਦਿੱਲੀ ਜਾ ਕੇ ਸਾਹ ਲਵਾਂਗੇ।